ਭਵਾਨੀਗੜ੍ਹ ਇਲਾਕੇ 'ਚ ਸਰਗਰਮ ਚੋਰਾਂ ਨੇ ਦੋ ਦੁਕਾਨਾਂ ਤੇ ਫਿਰ ਕੀਤਾ ਹੱਥ ਸਾਫ਼, ਲੱਖਾਂ ਰੁਪਏ ਤੋਂ ਵੱਧ ਦਾ ਸਮਾਨ ਤੇ 16,000 ਰੁਪਏ ਦੀ ਨਕਦੀ ਲੈ ਕੇ ਹੋਏ ਰਫੂ ਚੱਕਰ। ਭਵਾਨੀਗੜ੍ਹ ਸਥਾਨਕ ਨਵੇਂ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਨੈਸ਼ਨਲ ਹਾਈਵੇ ਦੀ ਸਲਿੱਪ ਰੋਡ ਉੱਪਰ ਦੋ ਦੁਕਾਨਾਂ ਨੂੰ ਆਪਣਾ ਨਿਸ਼ਾਨਾ ਬਣਾਉਂਦਿਆਂ ਦੋਵੇਂ ਦੁਕਾਨਾਂ ਤੋਂ 16,000 ਰੁਪਏ ਦੇ ਕਰੀਬ ਨਕਦੀ ਤੇ ਲੱਖਾਂ ਰੁਪਏ ਦਾ ਸਮਾਨ ਚੋਰੀ ਲੈ ਕੇ ਰਫੂ ਚੱਕਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ। ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਚੰਡੀਗੜ੍ਹ ਬੈਟਰੀ ਹਾਊਸ ਦੇ ਮਾਲਕ ਦਵਿੰਦਰ ਮੋਦਗਿੱਲ ਨੇ ਦੱਸਿਆ ਕਿ ਬੀਤੀ ਰਾਤ ਉਸ ਦੀ ਦੁਕਾਨ ਤੋਂ ਤਾਲੇ ਤੋੜ ਕੇ ਦੁਕਾਨ 'ਚ ਦਾਖਲ ਹੋਏ ਚੋਰ ਗਰੋਹ ਦੇ ਮੈਂਬਰ ਉਸ ਦੀ ਦੁਕਾਨ ਤੋਂ 1 ਲੱਖ ਰੁਪਏ ਤੋਂ ਵੱਧ ਕੀਮਤ ਦੇ ਪੰਜ ਬੈਟਰੀ ਇਨਵਰਟਰ ਤੇ ਨੌ ਕਾਰ ਵਾਲੀਆਂ ਬੈਟਰੀਆਂ ਤੇ ਗੱਲੇ 'ਚੋਂ ਪਏ 8200 ਰੁਪਏ ਦੀ ਨਕਦੀ ਚੋਰੀ ਕਰਕੇ ਰਫੂ ਚੱਕਰ ਹੋ ਗਏ। ਇਸ ਤਰ੍ਹਾਂ ਉਹਨਾਂ ਦੇ ਨਾਲ ਬਿਲਕੁਲ ਸਥਿਤ ਕਨਫੈਕਸ਼ਨਰੀ ਦੀ ਦੁਕਾਨ ਤੇ Cake Art and Dairy Project ਦੇ ਮਾਲਕ ਸਤਿੰਦਰ ਸਿੰਘ ਪੁੱਤਰ ਬਲਵੀਰ ਸਿੰਘ ਵਾਸੀ ਅਮਰ ਕਲੋਨੀ ਨੇ ਦੱਸਿਆ, ਬੀਤੀ ਰਾਤ ਚੋਰ ਗਰੋਹ ਮੈਂਬਰ ਉਸ ਦੀ ਦੁਕਾਨ ਤੇ ਵੀ ਤਾਲੇ ਤੋੜ ਕੇ ਦੁਕਾਨ 'ਚੋਂ ਦਾਖਲ ਹੋਏ। ਉਸ ਦੀ ਦੁਕਾਨ ਤੋਂ 7-8 ਹਜ਼ਾਰ ਰੁਪਏ ਨਕਦੀ ਤੇ ਕੋਲਡ ਡਰਿੰਕ, ਚਾਕਲੇਟ ਤੇ ਕਨਫੈਕਸ਼ਨਰੀ ਦਾ ਹੋਰ ਸਮਾਨ ਚੋਰੀ ਲੈ ਗਏ। ਉਹਨਾਂ ਦੱਸਿਆ ਕਿ ਇਸ ਘਟਨਾ ਤੋਂ ਬਾਅਦ 15,000 ਤੋਂ ਵੱਧ ਦਾ ਨੁਕਸਾਨ ਹੋ ਗਿਆ। ਦੋਵੇਂ ਦੁਕਾਨਾਂ ਤੇ ਦੱਸਿਆ ਗਿਆ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ ਹੈ। ਦੁਕਾਨਦਾਰਾਂ ਨੇ ਦੱਸਿਆ ਕਿ ਪਹਿਲਾਂ ਹਾਈਵੇ ਤੇ ਲੱਗੇ ਸੀਸੀਟੀਵੀ ਕੈਮਰੇ ਉਸ ਦੀ ਦੁਕਾਨ ਤੇ ਇੱਕ ਹੋਰ ਪੋਲ ਉੱਪਰ ਲੱਗੇ ਹੋਏ ਹਨ, ਪਰ ਇਹ ਪੋਲ ਤੋੜ ਦਿੱਤਾ, ਇਹ ਕੈਮਰੇ ਵੀ ਗਾਇਬ ਹੋ ਗਏ ਹਨ, ਜਿਸ ਤੋਂ ਬਾਅਦ ਪ੍ਰਸ਼ਾਸਨ ਵੱਲੋਂ ਇਹਨਾਂ ਕੈਮਰਿਆਂ ਤੋਂ ਦੁਬਾਰਾ ਨਹੀਂ ਲਗਾਏ ਗਏ। ਉਹਨਾਂ ਰੋਸ ਜ਼ਾਹਿਰ ਕਰਦਿਆਂ ਪੁਲਿਸ ਵੱਲੋਂ ਹਮੇਸ਼ਾ ਇਹ ਦਾਅਵਾ ਕੀਤਾ ਜਾਂਦਾ ਹੈ ਕਿ ਰਾਤ ਸਮੇਂ ਪੁਲਿਸ ਦੀ ਗਸ਼ਤ ਵਾਲੀ ਗੱਡੀ ਉਹਨਾਂ ਦੀ ਦੁਕਾਨਾਂ ਦੇ ਬਿਲਕੁਲ ਸਾਹਮਣੇ ਸਥਿਤ ਨਵੇਂ ਬੱਸ ਸਟੈਂਡ ਉੱਪਰ ਖੜ੍ਹਦੀ ਹੈ, ਫਿਰ ਵੀ ਚੋਰਾਂ ਵੱਲੋਂ ਇਹ ਖੇਤਰ ਅੰਦਰ ਚੋਰੀ ਦੀਆਂ ਘਟਨਾਵਾਂ ਬੇਖੌਫ ਅੰਜਾਮ ਦੇਣ ਦਾ ਵੱਡਾ ਸਵਾਲ ਖੜ੍ਹਾ ਕਰਦਾ ਹੈ। ਜ਼ਿਕਰਯੋਗ ਹੈ ਕਿ ਖੇਤਰ ਦੇ ਪਿਛਲੇ 2-3 ਮਹੀਨਿਆਂ ਦੇ ਅੰਦਰ ਚੋਰੀ ਦੀਆਂ ਘਟਨਾਵਾਂ ਵਾਪਰ ਚੁੱਕੀਆਂ ਹਨ। ਪੁਲਿਸ ਦੀ ਜਾਂਚ ਬਾਵਜੂਦ ਅਜੇ ਤੱਕ ਇਸ ਚੋਰ ਗਰੋਹ ਦਾ ਇੱਕ ਵੀ ਮੈਂਬਰ ਪੁਲਿਸ ਦੇ ਕਾਬੂ ਨਹੀਂ ਆਇਆ।
ਸਤਵਿੰਦਰ ਸਿੰਘ ਜੀ।
ਦੁਕਾਨ ਦਾ ਕੀ ਨਾਮ ਹੈ?
Cake Art and Dairy Product ਜੀ।
ਕਿੱਥੇ ਕਿ ਇਹਦਾ ਐਡਰੈਸ ਕੀ ਹੈ?
ਇਹ ਆਪਣਾ ਐਡਰੈਸ ਜੀ ਨਵੇਂ ਬੱਸ ਸਟੈਂਡ ਦੇ ਸਾਹਮਣੇ ਜੀ। ਤੇ ਰਾਤ ਮੈਂ 9:30 ਵਜੇ ਦੁਕਾਨ ਤੋਂ ਗਿਆ ਜੀ ਤੇ ਉਰੇ 7-8 ਹਜ਼ਾਰ ਰੁਪਇਆ ਕੈਸ਼ ਪਿਆ ਸੀਗਾ, ਕਿਉਂਕਿ ਮੈਂ ਕਿਰਾਇਆ ਦੇਣਾ ਸੀਗਾ ਤੇ ਵੇਰਕਾ ਦਾ ਆਰਡਰ ਸਾਡੇ ਕੋਲੇ ਸਵੇਰੇ ਸਮਾਨ ਆਉਂਦਾ ਜੀ, ਉਹ ਵੀ ਲੈਣਾ ਹੁੰਦਾ, ਤਾਂ ਕਰਕੇ ਕੈਸ਼ ਅਸੀਂ ਘੱਟੋ ਘੱਟ 3-4 ਹਜ਼ਾਰ ਤਾਂ ਰੋਜ਼ ਰੱਖ ਕੇ ਹੀ ਜਾਂਦੇ ਜੀ, ਠੀਕ ਹੈ ਜੀ। ਤੇ ਉਦੋਂ ਬਾਅਦ ਜਦੋਂ ਸਵੇਰੇ ਨਾਲ ਦੇ ਬੈਟਰੀ ਵਾਲੇ ਅੰਕਲ ਸਾਤੋਂ ਦੁਕਾਨ ਪਹਿਲਾਂ ਖੋਲ੍ਹਦੇ ਨੇ, ਠੀਕ ਹੈ ਜੀ, ਤੇ ਉਹਨਾਂ ਨੇ ਸਾਡੇ ਘਰੇ ਆ ਕੇ ਦੱਸਿਆ ਵੀ ਆਪਣੀਆਂ ਦੁਕਾਨਾਂ ਦੇ ਲੋਕ ਟੁੱਟੇ ਹੋਏ ਨੇ। ਤੇ ਉਦੋਂ ਬਾਅਦ ਮੇਰੇ ਭਾਈ ਨੇ ਮੈਨੂੰ ਉਠਾ ਲਿਆ ਤੇ ਅਸੀਂ ਉਰੇ ਦੁਕਾਨ ਤੇ ਆ ਕੇ ਦੇਖਿਆ ਤਾਂ ਸਾਡਾ ਦੁਕਾਨ ਦਾ ਸਮਾਨ ਖਿੰਡਿਆ ਹੋਇਆ ਸੀਗਾ, ਚੋਕਲੇਟਾਂ ਬਿਖਰੀਆਂ ਹੋਈਆਂ ਸੀਗੀਆਂ ਤੇ ਫਰਿੱਜ ਵਿੱਚੋਂ ਸਮਾਨ ਗਾਇਬ ਸੀਗਾ ਤੇ ਜਿਹੜਾ 7-8 ਹਜ਼ਾਰ ਕੈਸ਼ ਪਿਆ ਸੀਗਾ ਉਹ ਵੀ ਲੈ ਗਏ, ਠੀਕ ਹੈ ਜੀ। ਤੇ ਉਦੋਂ ਬਾਅਦ ਉਰੇ ਰੋਜ਼ ਪੀਸੀਆਰ ਦੀ ਗੱਡੀ ਲੰਘਦੀ ਹੈ ਜੀ, ਗੇੜਾ ਵੀ ਮਾਰਦੀ ਹੈ।
ਨੁਕਸਾਨ ਹੋਇਆ ਲਗਭਗ?
ਟੋਟਲ 15-20 ਹਜ਼ਾਰ ਦੇ ਵਿੱਚ ਵਿੱਚ ਨੁਕਸਾਨ ਹੋਇਆ ਜੀ।
ਹਾਂਜੀ, ਅਤੇ ਉਰੇ ਪ੍ਰਸ਼ਾਸਨ ਦੀ ਗੱਡੀ ਵੀ ਖੜ੍ਹੀ ਹੁੰਦੀ ਹੈ, ਜਿਵੇਂ ਪੁਲਿਸ ਵਾਲਿਆਂ ਦੀ ਗੱਡੀ ਖੜ੍ਹੀ ਹੁੰਦੀ ਹੈ ਜੀ ਨਵੇਂ ਬੱਸ ਸਟੈਂਡ ਦੇ ਸਾਹਮਣੇ ਜੀ, ਉਹ ਵੀ ਪਹਿਰਾ ਦਿੰਦੇ ਨੇ ਅਤੇ ਉਹਨਾਂ ਦਾ ਗੇੜਾ ਵੀ ਹੁੰਦਾ ਜੀ, ਪਰ ਇਸ ਦੇ ਬਾਵਜੂਦ ਵੀ ਚੋਰੀ ਹੋਈ ਹੈ ਜੀ। ਅਤੇ ਉਸ ਤੋਂ 3-4 ਮਹੀਨੇ ਪਹਿਲਾਂ ਉਰੇ ਸਰਕਾਰੀ ਕੈਮਰੇ ਲੱਗੇ ਸੀਗੇ ਜੀ ਆਪਣੇ ਬੱਸ ਸਟੈਂਡ ਦੇ ਵਿੱਚ ਪਿੱਲਰ 'ਤੇ ਜੀ, ਉਹ ਖੰਭਾ ਵੀ ਤੋੜ ਦਿੱਤਾ ਅਤੇ ਕੈਮਰੇ ਵੀ ਕੱਢ ਕੇ ਲੈ ਗਏ ਜੀ। ਅਤੇ ਉਦੋਂ ਬਾਅਦ ਨਾ ਉਰੇ ਕੈਮਰੇ ਲੱਗੇ ਨੇ ਜੀ ਅਤੇ ਚੋਰੀਆਂ ਦਿਨ ਬ ਦਿਨ ਵੱਧਦੀਆਂ ਜਾ ਰਹੀਆਂ ਨੇ ਜੀ।
ਇਹ ਪਹਿਲਾਂ ਵੀ ਘਟਨਾਵਾਂ ਇਹੋ ਜਿਹੀਆਂ ਹੋਈਆਂ ਨੇ ਮੇਨ ਹਾਈਵੇ ਤੇ?
ਇਸ ਹਾਂਜੀ, ਇਸੇ ਰੋਡ 'ਤੇ ਹੀ ਘੱਟੋ ਘੱਟ ਪਹਿਲਾਂ ਵੀ 10-15 ਦੁਕਾਨਾਂ ਦੀਆਂ ਚੋਰੀਆਂ ਹੋ ਚੁੱਕੀਆਂ ਨੇ ਜੀ।
ਉਹਨਾਂ ਨੂੰ ਕਦੇ ਟਰੇਸ ਕੀਤਾ ਗਿਆ ਉਹ ਚੋਰੀਆਂ?
ਉਹ ਪਹਿਲਾਂ ਟਰੇਸ ਹੋ ਗਏ ਇੱਕ ਦੋ ਜਿਨ੍ਹਾਂ ਦੇ ਕੈਮਰੇ ਲੱਗੇ ਹੋਏ ਸੀਗੇ ਜੀ, ਅਤੇ ਜਿਨ੍ਹਾਂ ਦੇ ਨਹੀਂ ਲੱਗੇ ਹੋਏ ਸੀਗੇ ਉਹਨਾਂ ਦੀਆਂ ਟਰੇਸ ਨਹੀਂ ਹੋਈਆਂ ਜੀ।
ਆਪਣਾ ਇੱਥੇ ਨੇੜੇ ਤੇੜੇ ਕੋਈ ਕੈਮਰਾ ਨਹੀਂ?
ਆਪਣਾ ਇੱਥੇ ਨੇੜੇ ਤੇੜੇ ਕੋਈ ਕੈਮਰਾ ਨਹੀਂ, ਜਿਹੜੇ ਸਰਕਾਰੀ ਸੀਗੇ ਉਹ ਪਹਿਲਾਂ ਹੀ ਟੁੱਟੇ ਹੋਏ ਨੇ ਜੀ।
ਅੱਛਾ, ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਮੰਗ ਕਰਦੇ ਹਾਂ ਜੀ ਪ੍ਰਸ਼ਾਸਨ ਤੋਂ ਵੀ ਆਪਣਾ ਇਸ ਮਸਲੇ ਦਾ ਹੱਲ ਹੋਵੇ ਜੀ, ਅਤੇ ਕੈਮਰੇ ਸਰਕਾਰੀ ਜਿਹੜੇ ਪਹਿਲਾਂ ਟੁੱਟ ਗਏ ਸੀਗੇ ਉਹ ਲਵਾਏ ਜਾਣ ਜੀ। ਅਤੇ ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕਰਦੇ ਹਾਂ ਵੀ ਜਿਵੇਂ ਉਹ 1-2 ਵਜੇ ਤੱਕ ਡਿਊਟੀ ਲਾਉਂਦੇ ਤਾਂ ਉਸ ਤੋਂ ਬਾਅਦ ਚੇਂਜ ਕਰਕੇ ਉਹਨਾਂ ਦੇ ਹੋਰ ਬੰਦੇ ਵੀ ਖੜ੍ਹਨੇ ਚਾਹੀਦੇ ਨੇ ਜੀ। ਜਿਵੇਂ ਹੁਣ ਇਹ ਤਾਂ ਮੇਨ ਮੇਨ ਅੱਡਾ ਜੀ, ਜਦੋਂ ਇੱਥੇ ਹੀ ਚੋਰੀਆਂ ਹੋਣੀਆਂ ਸ਼ੁਰੂ ਹੋ ਗਈਆਂ, ਅੰਦਰਲੀਆਂ ਦੁਕਾਨਾਂ ਕਿੱਥੋਂ ਸੇਵ ਹੋਣਗੀਆਂ ਜੀ? ਜਿਹੜੀਆਂ ਮੇਨ ਬਾਜ਼ਾਰ 'ਚ ਨੇ ਜੀ, ਉੱਥੇ ਤਾਂ ਕੋਈ ਪਹਿਰੇਦਾਰ ਵੀ ਨਹੀਂ ਹੁੰਦਾ ਜੀ।
ਪੁਲਿਸ ਕੰਪਲੇਂਟ ਵਗੈਰਾ ਕਰ ਚੁੱਕੇ?
ਪੁਲਿਸ ਕੰਪਲੇਂਟ ਕਰ ਦਿੱਤੀ ਜੀ, ਪਰ ਪੁਲਿਸ ਕੰਪਲੇਂਟ ਕਰਨ ਤੋਂ ਬਾਅਦ ਵੀ ਬਹੁਤ ਲੇਟ ਆਈ ਹੈ ਜੀ, ਅੱਧਾ ਪੌਣਾ ਘੰਟਾ ਸਾਨੂੰ ਖੜ੍ਹਨਾ ਪਿਆ ਅਤੇ ਥਾਣੇ 'ਚ ਫੋਨ ਕਰਨ ਤੋਂ ਬਾਅਦ ਵੀ ਫਿਰ ਵੀ ਪੁਲਿਸ ਬਹੁਤ ਲੇਟ ਆਈ ਹੈ ਜੀ।
ਹੁਣ ਆਏ ਨੇ, ਪਹੁੰਚ ਗਏ?
ਹਾਂ ਜੀ, ਪਹੁੰਚ ਗਈ, ਹੁਣ ਕੰਪਲੇਂਟ ਉਹਨਾਂ ਨੇ ਲਿਖੀ ਹੈ ਜੀ। ਦੇਖੋ ਹੁਣ ਅੱਗੇ ਜੇ ਕਾਰਵਾਈ ਹੁੰਦੀ ਆ ਤਾਂ ਵਧੀਆ ਗੱਲ ਹੈ ਜੀ, ਨਹੀਂ ਨੁਕਸਾਨ ਤਾਂ ਝੱਲਣਾ ਹੀ ਪਊਗਾ ਜੀ।
ਸਰ, ਮੇਰਾ ਨਾਮ ਜੀ ਭੂਸ਼ਣ ਮੌਦਗਿਲ, ਸਾਡੀ ਦੁਕਾਨ ਦਾ ਨਾਮ ਚੰਡੀਗੜ੍ਹ ਬੈਟਰੀ ਹਾਊਸ। ਇਹ ਭਰਾ ਮੇਰੀ ਦੁਕਾਨ 'ਤੇ ਬੈਠਦੇ ਨੇ। ਅਸੀਂ ਤਕਰੀਬਨ 7, 7:15 ਵਜੇ ਦੁਕਾਨ ਬੰਦ ਕੀਤੀ ਹੈ ਜੀ, ਅਤੇ ਜਦੋਂ ਸਵੇਰੇ 7 ਕੁ ਵਜੇ ਆ ਕੇ ਦੇਖਿਆ ਤਾਂ ਲੋਕ ਖੁੱਲ੍ਹੇ ਸੀਗੇ ਅਤੇ ਬੈਟਰੀਆਂ ਦਾ ਨੁਕਸਾਨ ਸੀ। ਬੈਟਰੀਆਂ ਦਾ ਨੁਕਸਾਨ ਤਕਰੀਬਨ ਸਾਡਾ 1,10,000 ਰੁਪਏ ਦੇ ਨੇੜੇ ਤੇੜੇ ਜੀ ਵਿਦ ਕੈਸ਼, ਕਿਉਂਕਿ 8200 ਰੁਪਏ ਸਾਡਾ ਕੈਸ਼ ਰੱਖਿਆ ਹੋਇਆ ਸੀਗਾ। ਅਤੇ ਇੱਥੇ ਪਹਿਲਾਂ ਵੀ 3 ਕੁ ਮਹੀਨੇ ਪਹਿਲਾਂ ਵੀ ਘਟਨਾ ਵਾਪਰੀਆਂ ਨੇ ਜੀ, ਤਕਰੀਬਨ 6-7 ਚੋਰੀਆਂ ਲਗਾਤਾਰ ਹੋਈਆਂ ਨੇ ਜੀ, ਔਰ ਚੋਰ ਸਰੇਆਮ ਹੀ ਫਿਰਦੇ ਨੇ ਦੁਕਾਨਾਂ ਦੇ ਵਿੱਚ ਬਿਨਾਂ ਡਰ ਤੋਂ। ਅਤੇ ਸਾਡੇ ਜਿਹੜੀ ਦੁਕਾਨ ਹੈ ਇਹ ਕੱਟ ਦੇ ਬਿਲਕੁਲ ਸਾਹਮਣੇ ਹੈ ਜੀ, ਬੱਸ ਸਟੈਂਡ ਦੇ ਉੱਪਰ ਆ, ਅਤੇ ਇੱਥੇ ਪੁਲਿਸ ਪ੍ਰਸ਼ਾਸਨ ਦੀ ਗੱਡੀ ਵੀ ਖੜ੍ਹਦੀ ਆ। ਅਤੇ ਮੁਲਾਜ਼ਮਾਂ ਨਾਲ ਗੱਲ ਹੋਈ ਆ, ਉਹ ਕਹਿੰਦੇ ਵੀ ਅਸੀਂ ਤਕਰੀਬਨ 3 ਵਜੇ ਇੱਥੋਂ ਗਏ ਹਾਂ ਜੀ।
ਅੱਛਾ।
ਕਿਉਂਕਿ ਤੁਸੀਂ ਇਹ ਦੇਖੋ ਵੀ ਚੋਰਾਂ ਦੀ ਹੌਸਲੇ ਕਿੰਨੇ ਵੱਡੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਪੁਲਿਸ ਵੀ ਇੱਥੇ ਖੜ੍ਹਦੀ ਆ 3, 3:15 ਵਜੇ ਤੱਕ। ਅਤੇ ਸਾਨੂੰ ਇਹ ਲੱਗਦਾ ਵੀ ਜਿਹੜੀ ਚੋਰੀ ਆ ਇਹ 3, 3:15 ਤੋਂ ਬਾਅਦ ਹੋਈ ਆ।
ਠੀਕ ਹੈ।
ਹਾਂਜੀ, ਕਿਉਂਕਿ ਭਵਾਨੀਗੜ੍ਹ ਦੇ ਵਿੱਚ ਚੋਰਾਂ ਦੇ ਹੌਸਲੇ ਇੰਨੇ ਜ਼ਿਆਦਾ ਵੱਧ ਚੁੱਕੇ ਨੇ ਜੀ, ਉਹ ਕਿਸੇ ਨੂੰ ਕੁਛ ਨਹੀਂ ਸਮਝਦੇ। ਅਤੇ ਕਦੇ ਕੋਈ ਕੋਈ ਘਟਨਾ ਸੁਣਦੇ ਵੀ ਕਿਸੇ ਗਲੀ ਦੇ ਵਿੱਚ ਕਿਸੇ ਦੀ ਚੈਨ ਲਾਹ ਲਈ ਜੀ, ਕਿਸੇ ਦੇ ਪੈਸੇ ਖੋਹ ਲਏ ਜੀ, ਮੰਡੀ ਦੇ ਵਿੱਚ ਵੀ ਇੱਦਾਂ ਦੀਆਂ ਵਾਰਦਾਤਾਂ ਵਾਪਰਦੀਆਂ ਰਹਿੰਦੀਆਂ ਨੇ ਜੀ। ਸਾਨੂੰ ਸਮਝ ਨਹੀਂ ਆ ਰਿਹਾ ਜੀ ਪੁਲਿਸ ਪ੍ਰਸ਼ਾਸਨ ਕੀ ਕਰ ਰਿਹਾ।
ਮੇਨ ਹਾਈਵੇ ਤੇ ਇਸ ਤਰ੍ਹਾਂ ਦੀ ਘਟਨਾ ਵਾਪਰਨ ਨੂੰ ਕਿਵੇਂ ਦੇਖਦੇ ਹੋ? ਪਹਿਲਾਂ ਵੀ ਇਸ ਤਰ੍ਹਾਂ ਦੀ ਬਹੁਤ ਵਾਰੀ ਘਟਨਾਵਾਂ ਹੋਈਆਂ, ਕੀ ਉਹ ਟਰੇਸ ਚੋਰ ਨੇ ਟਰੇਸ ਕੀਤੇ ਗਏ ਨੇ, ਪੁਲਿਸ ਵੱਲੋਂ ਕੀਤੇ ਗਏ ਨੇ?
ਦੇਖੋ ਸਰ, ਗੱਲ ਇਹ ਆ ਜੀ, ਆਪਾਂ ਮੁਹੱਲਿਆਂ 'ਚ ਚੋਰੀ ਹੋ ਜਾਂਦੀ, ਆਪਾਂ ਮੰਨ ਲੈਂਦੇ ਵੀ ਚੋਰੀ ਹੋ ਗਈ। ਮੇਨ ਹਾਈਵੇ 'ਤੇ ਚੋਰੀ ਹੋਣਾ ਬਹੁਤ ਵੱਡੀ ਗੱਲ ਆ ਜੀ, ਕਿਉਂਕਿ ਇਹ ਤਾਂ ਇੱਕ ਚੈਲੰਜ ਆ ਵੀ ਜਿਹੜੇ ਚੋਰ ਨੇ ਮੇਨ ਹਾਈਵੇ 'ਤੇ ਚੋਰੀ ਕਰਦੇ ਨੇ, ਇੱਕ ਚੈਲੰਜ ਕਰਦੇ ਨੇ। ਕਿਉਂਕਿ ਪਹਿਲਾਂ ਭਵਾਨੀਗੜ੍ਹ ਦੇ ਵਿੱਚ ਲਗਾਤਾਰ 7 ਚੋਰੀਆਂ ਹੋਈਆਂ ਨੇ ਜੀ, ਔਰ 7 ਚੋਰੀਆਂ ਦਾ ਅੱਜ ਇੱਕ ਵੀ ਰਿਜ਼ਲਟ ਨਹੀਂ ਮਿਲਿਆ ਜੀ, ਬੰਦਾ ਫੜਿਆ ਹੀ ਨਹੀਂ ਗਿਆ।
ਪਹਿਲਾਂ ਵੀ ਹੋਈਆਂ ਨੇ ਚੋਰੀਆਂ। ਜ਼ਿਆਦਾਤਰ ਇਹ ਚੋਰੀਆਂ ਹੁੰਦੀਆਂ ਨੇ ਜਾਂ ਬੈਟਰੀ ਹਾਊਸ 'ਚ ਜ਼ਿਆਦਾ ਹੁੰਦੇ ਨੇ ਜਾਂ ਟਾਇਰਾਂ ਦੇ ਦੁਕਾਨਾਂ 'ਤੇ ਜ਼ਿਆਦਾ ਹੁੰਦੀਆਂ ਨੇ ਜੀ, ਸਪੇਅਰ ਪਾਰਟ ਦੇ ਵੀ ਹੋ ਜਾਂਦੇ ਜੀ, ਕਿਉਂਕਿ ਜੋ ਇੱਥੇ ਬੈਠਦੇ ਨੇ ਤਕਰੀਬਨ ਦੁਕਾਨਾਂ ਨੇ, ਸਾਰੇ ਸ਼ੋਅਰੂਮ ਨੇ, ਵੱਡੀਆਂ ਦੁਕਾਨਾਂ ਨੇ ਜੀ।
ਹਾਂ,
ਚੋਰਾਂ ਦਾ ਜਿਹੜਾ ਮੇਨ ਟਾਰਗੇਟ ਆ ਇੱਥੇ ਹੀ ਹੁੰਦਾ ਜੀ।
ਕੀ ਮੰਗ ਕਰਦੇ ਹੋ ਹੁਣ?
ਮੰਗ ਪ੍ਰਸ਼ਾਸਨ ਤੋਂ ਕਰਦੇ ਜੀ ਸਾਡਾ ਸਮਾਨ ਬਰਾਮਦ ਕੀਤਾ ਜਾਵੇ ਜੀ, ਚੋਰ ਫੜੇ ਜਾਣ ਤਾਂ ਕਿ ਅਗਲੀ ਵਾਰ ਕਿਸੇ ਦਾ ਨੁਕਸਾਨ ਨਾ ਹੋਵੇ। ਇਹਨਾਂ ਚੀਜ਼ਾਂ ਨੂੰ ਸਾਰਿਆਂ ਨੂੰ ਧਿਆਨ 'ਚ ਰੱਖ ਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਜੀ।
ਤੁਹਾਡਾ ਨਾਮ?
ਹਾਂਜੀ, ਮੇਰਾ ਨਾਮ ਜੀ ਦਵਿੰਦਰ ਮੌਦਗਿਲ ਅਤੇ ਦੁਕਾਨ ਚੰਡੀਗੜ੍ਹ ਬੈਟਰੀ ਹਾਊਸ।
ਹਾਂਜੀ, ਦੁਕਾਨ ਦਾ ਨਾਮ? ਹਾਂਜੀ, ਕੀ ਘਟਨਾ ਵਾਪਰੀ ਹੈ?
ਅਤੇ ਇੱਥੇ ਸਰ ਸਵੇਰੇ ਅਸੀਂ ਦੇਖਿਆ ਆ ਕੇ, ਜਦੋਂ ਮੈਂ ਦੁਕਾਨ 'ਤੇ ਆਇਆ ਤਾਂ ਦੁਕਾਨ 'ਤੇ ਲੋਕ ਹੈ ਨਹੀਂ ਸੀ ਲੱਗੇ ਹੋਏ, ਲੋਕ ਟੁੱਟੇ ਹੋਏ ਸੀ।
ਹੂੰ।
ਅਤੇ ਜਦੋਂ ਅਸੀਂ ਸ਼ਟਰ ਚੁੱਕ ਕੇ ਦੇਖਿਆ ਤਾਂ ਅੰਦਰ ਕਾਫੀ ਸਾਰੀਆਂ ਬੈਟਰੀਆਂ ਚੋਰੀ ਹੋ ਗਈਆਂ ਸੀ ਅਤੇ ਕਰੀਬ 9 ਬੈਟਰੀਆਂ ਕਾਰ ਦੀਆਂ ਸੀ ਅਤੇ 5 ਬੈਟਰੀਆਂ ਇਨਵਰਟਰ ਦੀਆਂ ਅਤੇ ਇੱਥੇ ਗੱਲਾ ਵੀ ਤੋੜਿਆ ਗਿਆ ਅਤੇ ਇਹਦੇ 'ਚ 8200 ਰੁਪਈਆ ਜਿਹੜਾ ਕੈਸ਼ ਸੀ ਸਾਡਾ, ਉਹ ਚੋਰੀ ਹੋ ਗਿਆ।
ਅੱਛਾ। ਹੂੰ। ਤੁਸੀਂ ਕਿੰਨੇ ਕੁ ਵਜੇ ਗਏ ਹੋ ਰਾਤ?
ਅਸੀਂ ਰਾਤ 7:15 ਵਜੇ ਗਏ ਹਾਂ ਜੀ।
ਅੱਛਾ, ਸਵੇਰੇ ਕਿੰਨੇ ਕੁ ਵਜੇ ਆ ਕੇ ਦੇਖਿਆ ਤੁਸੀਂ?
ਸਵੇਰੇ 7 ਕੁ ਵਜੇ ਦੇ ਕਰੀਬ ਦੇਖਿਆ।
ਇੱਥੇ ਕੋਈ ਵਾਚਮੈਨ ਨਹੀਂ ਹੁੰਦਾ?
ਨਹੀਂ ਜੀ, ਕੋਈ ਵਾਚਮੈਨ ਨਹੀਂ ਇੱਥੇ। ਵੈਸੇ ਚੋਰੀ ਹੋਣ ਦੀ ਕੋਈ ਚਾਂਸ ਲੱਗਦਾ ਹੀ ਨਹੀਂ, ਇਹ ਬਿਲਕੁਲ ਕੱਟ ਦੇ ਉੱਪਰ ਹੈ ਅਤੇ ਆਵਾਜਾਈ ਇੱਥੇ ਬਹੁਤ ਹੈ, ਇੱਥੇ ਕੋਈ ਚੋਰੀ ਹੋਣ ਦਾ ਕੋਈ ਚਾਂਸ ਲੱਗਦਾ ਨਹੀਂ, ਫਿਰ ਵੀ ਹੋ ਗਈ।
ਹਾਂ,
ਪਤਾ ਨਹੀਂ ਕਿਵੇਂ ਕਿਵੇਂ ਹੋ ਗਈ, ਕਿਵੇਂ ਕਿੰਨੇ ਕੁ ਚੋਰ ਨੇ ਜਿਹੜੇ, ਕਿੰਨੇ ਕੁ ਚਲਾਕ ਨੇ ਜਿਹੜੇ ਕਰ ਗਏ ਚੋਰੀ।
ਇੱਥੇ ਵਾਚਮੈਨ ਵੈਸੇ ਹੁੰਦਾ ਨਹੀਂ ਰਾਤ ਨੂੰ?
ਨਹੀਂ, ਇੱਥੇ ਕੋਈ ਵਾਚਮੈਨ ਨਹੀਂ, ਨਹੀਂ ਕੋਈ ਵਾਚਮੈਨ ਨਹੀਂ ਹੈਗਾ ਇੱਥੇ।
ਕੋਈ ਵਾਚਮੈਨ ਨਹੀਂ ਹੈਗਾ। ਪੁਲਿਸ ਦੀ ਪੈਟਰੋਲਿੰਗ ਵਗੈਰਾ ਹੁੰਦੀ ਹੈ ਰਾਤ ਨੂੰ?
ਹਾਂ, ਹੁੰਦੀ ਤਾਂ ਰਹਿੰਦੀ ਹੈ ਜੀ, ਪੁਲਿਸ ਦੀ ਪੈਟਰੋਲਿੰਗ ਤਾਂ ਇੱਥੇ ਹੁੰਦੀ ਰਹਿੰਦੀ ਹੈ ਰਾਤ ਨੂੰ, ਪਰ ਉਹ ਫਿਰ ਵੀ ਪਤਾ ਨਹੀਂ ਕਿਵੇਂ ਹੋ ਗਈ ਚੋਰੀ, ਸਾਨੂੰ ਆਪ ਨਹੀਂ ਸਮਝ ਲੱਗੀ ਹੈਗੀ।
ਹੁੰਦੀ ਰਾਤ ਨੂੰ। ਕੀ ਮੰਗ ਕੀ ਕਰਦੇ ਹੋ?
ਮੰਗ ਸਰ, ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਚੋਰਾਂ ਨੂੰ ਫੜਿਆ ਜਾਵੇ ਅਤੇ ਜਿਹੜਾ ਸਾਡਾ ਨੁਕਸਾਨ ਹੋਇਆ ਇਹ ਬਰਾਮਦ ਹੋਵੇ।
ਟੋਟਲ ਕਿੰਨੇ ਕਿੰਨੇ ਕੁ ਲੱਖ ਦਾ ਨੁਕਸਾਨ ਹੋਇਆ ਤੁਹਾਡਾ? ਅਮਾਉਂਟ ਕਿੰਨੀ ਕੁ?
ਕਰੀਬ ਕਰੀਬ 1,10,000 ਦੇ ਲਗਭਗ ਨੁਕਸਾਨ ਹੋਇਆ ਸਾਡਾ ਸਾਰਾ, ਕੈਸ਼ ਵੀ ਅਤੇ ਬੈਟਰੀਆਂ ਵੀ।
ਕੋਈ ਪੁਲਿਸ ਕੰਪਲੇਂਟ ਦਿੱਤੀ ਗਈ ਹੈ?
ਹਾਂਜੀ ਹਾਂ, ਪੁਲਿਸ ਕੰਪਲੇਂਟ ਕਰ ਦਿੱਤੀ ਗਈ ਹੈ ਅਤੇ ਪੁਲਿਸ ਵਾਲੇ ਆ ਵੀ ਗਏ ਨੇ ਅਤੇ ਹੁਣ ਕਰਦੇ ਹਾਂ ਉਹਨਾਂ ਨਾਲ ਕੰਪਲੇਂਟ ਲਿਖਾਉਣੀ ਹੈ।